ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਫਸਲ ਨੂੰ ਪਹਿਲਾ ਪਾਣੀ ਕਦੋਂ ਲਾਈਏ, ਕਣਕ ਦੀ ਫਸਲ ਦੇ ਵਿੱਚ ਕਿੰਨੇ ਦਿਨਾਂ ਬਾਅਦ ਪਹਿਲਾ ਪਾਣੀ ਲਾਉਣ ਦਾ ਸਹੀ ਸਮਾਂ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਵੇ। ਫੇਸਬੁੱਕ ਪੇਜ 'ਤੇ ਦੇਖ ਰਹੇ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, ਕਣਕ ਦੀ ਪਹਿਲ ਫਸਲ 'ਚ ਪਹਿਲਾ ਪਾਣੀ ਹੈ ਨਾ ਜਿਹੜਾ, ਉਹਦਾ ਬਹੁਤ ਦਰੁਸਤ ਫੈਸਲਾ ਹੋਣਾ ਜ਼ਰੂਰੀ ਹੈ, ਕਿਉਂਕਿ ਪਹਿਲਾ ਪਾਣੀ ਅਗੇਤਾ ਲੱਗਦਾ ਜਾਂ ਪਛੇਤਾ ਲੱਗਦਾ, ਦੋਹਾਂ ਜਿਹੜੇ ਹਾਲਾਤਾਂ ਦੇ ਵਿੱਚ ਹੀ ਆਪਣੀ ਫਸਲ ਦਾ ਨੁਕਸਾਨ ਹੋ ਸਕਦਾ। ਪਛੇਤਾ ਮਤਲਬ ਕਿ ਬਹੁਤ ਲੇਟ, ਅਗੇਤਾ ਮਤਲਬ ਬਹੁਤ ਜਲਦੀ, ਕਿਉਂਕਿ ਫਿਕਸ ਟਾਈਮ ਕੋਈ ਆਪਾਂ ਕਹਿ ਨਹੀਂ ਸਕਦੇ। ਵੱਖ-ਵੱਖ ਜ਼ਮੀਨਾਂ ਅਨੁਸਾਰ, ਵੱਖ-ਵੱਖ ਮੌਸਮੀ ਹਾਲਾਤਾਂ ਅਨੁਸਾਰ ਆਪਾਂ ਜਿਹੜਾ ਹੈਗਾ ਕਣਕ ਦੀ ਫਸਲ ਨੂੰ ਪਹਿਲਾ ਪਾਣੀ ਦੇਣਾ ਹੁੰਦਾ, ਕਿਉਂਕਿ ਹਲਕੀਆਂ ਜ਼ਮੀਨਾਂ ਜਲਦੀ ਲੱਗ ਜਾਂਦਾ, ਦਰਮਿਆਨੀਆਂ ਜ਼ਮੀਨਾਂ ਅਤੇ ਭਾਰੀਆਂ ਜ਼ਮੀਨਾਂ ਦੇ ਵਿੱਚ ਥੋੜ੍ਹਾ ਜਿਹਾ ਪਛੜ ਕੇ ਲੱਗਦਾ। ਅਕਤੂਬਰ 'ਚ ਬੀਜੀ ਕਣਕ ਨੂੰ ਥੋੜ੍ਹਾ ਜਲਦੀ ਪਾਣੀ ਪਾਣੀ ਲਾਉਣਾ ਪੈਂਦਾ। ਖੁਸ਼ਕੀ 'ਚ ਬੀਜੀ ਕਣਕ ਨੂੰ, ਜਿਵੇਂ ਇਸ ਵਾਰ ਖਾਸ ਤੌਰ 'ਤੇ ਹੋਇਆ ਕਿ ਵਾਹਣ ਆਪਣੇ ਬਿਜਾਈ ਕਰਦੇ ਕਰਦੇ ਲੇਟ ਹੋ ਗਏ ਆਪਾਂ, ਵਾਹਣ ਖੁਸ਼ਕ ਹੋ ਗਏ, ਸੁਪਰ ਸੀਡਰ ਨਾਲ ਬਿਜਾਈ ਹੋ ਗਈ, ਉਹ ਹੋਰ ਜਲਦੀ ਖੁਸ਼ਕੀ ਫੜ ਗਏ, ਤਾਂ ਉਹਨਾਂ ਨੂੰ ਪਾਣੀ ਜਲਦੀ ਲੱਗਣਾ ਚਾਹੀਦਾ। ਜਿੱਥੇ ਭਾਰੀਆਂ ਜ਼ਮੀਨਾਂ ਹੈਪੀ ਸੀਡਰ ਨਾਲ ਬਿਜਾਈ ਹੋ ਗਈ, ਉੱਥੇ ਪਾਣੀ ਹੋਰ ਲੇਟ ਲੱਗਣਾ ਚਾਹੀਦਾ। ਸੋ ਜੇ ਆਪਾਂ ਇੱਕ ਅੰਦਾਜ਼ਨ ਤੌਰ 'ਤੇ ਦੇਖੀਏ ਕਿ ਸਭ ਤੋਂ ਪਹਿਲਾਂ ਤਾਂ ਸਹੀ ਪਾਣੀ ਜਿਹੜਾ ਆਪਾਂ ਪਹਿਲਾ ਪਾਣੀ ਲਾਉਣਾ ਹੁੰਦਾ, ਹਲਕਾ ਲਾਉਣਾ ਹੁੰਦਾ। ਹਲਕਾ ਕਿਵੇਂ ਲਾਈਏ? ਉਹਦੇ ਵਾਸਤੇ ਹੈ ਕਿ ਆਪਾਂ ਪ੍ਰਤੀ ਏਕੜ ਭਾਰੀਆਂ ਜ਼ਮੀਨਾਂ 'ਚ ਅੱਠ ਕਿਆਰੇ ਅਤੇ ਰੇਤਲੀਆਂ ਜ਼ਮੀਨਾਂ 'ਚ ਸੋਲਾਂ ਕਿਆਰੇ ਬਣੇ ਹੋਏ ਹੋਣ, ਪਤਲਾ ਪਾਣੀ ਫੇਰ ਲੱਗਦਾ। ਪਰ ਉਹ ਆਪਣੇ ਜਿਹੜਾ ਹੈਗਾ ਜ਼ਿਆਦਾਤਰ ਫੰਡਾ ਨਹੀਂ ਕਿਸਾਨ ਵੀਰ ਬਣਾਉਂਦੇ, ਨਾ ਹੀ ਕੋਈ ਕਿਆਰੇ ਬਣਾਉਂਦਾ, ਪਰ ਜੇ ਬਣਾਏ ਹੋਣ ਤਾਂ ਬਹੁਤ ਵਧੀਆ ਤਰੀਕੇ ਪਾਣੀ ਲੱਗਦਾ। ਅਕਤੂਬਰ 'ਚ ਬੀਜੀ ਫਸਲ ਨੂੰ ਤਿੰਨ ਹਫ਼ਤੇ ਬਾਅਦ ਅਤੇ ਇਸ ਤੋਂ ਪਿੱਛੋਂ ਬੀਜੀ, ਮੰਨ ਲਓ ਨਵੰਬਰ 'ਚ ਜਾਂ ਉਸ ਤੋਂ ਬਾਅਦ ਬੀਜੀ ਕਣਕ ਨੂੰ ਚਾਰ ਹਫ਼ਤੇ ਬਾਅਦ ਆਪਾਂ ਨੂੰ ਪਾਣੀ ਲਾਉਣਾ ਚਾਹੀਦਾ। ਹਲਕੀਆਂ ਜ਼ਮੀਨਾਂ 'ਚ ਇਹ ਦੋ ਅਗੇਤ ਕਰ ਸਕਦੇ ਹਾਂ ਅਤੇ ਭਾਰੀਆਂ ਜ਼ਮੀਨਾਂ 'ਚ ਜਾਂ ਜਿਹੜੀਆਂ ਆਪਣੀਆਂ ਜ਼ਿਆਦਾਤਰ ਝੋਨੇ ਵਾਲੀਆਂ ਜ਼ਮੀਨਾਂ ਨੇ, ਉਹਨਾਂ 'ਚ ਆਮ ਤੌਰ 'ਤੇ ਦੋ ਪੰਜ ਚਾਰ ਦਿਨ ਲੇਟ ਹੀ ਪਾਣੀ ਲੱਗਦਾ। ਮੰਨ ਲਓ ਜੇ ਆਪਾਂ ਅਕਤੂਬਰ 'ਚ ਬੀਜੀ ਕਣਕ ਆ, ਉਹਨੂੰ ਤਿੰਨ ਹਫ਼ਤਿਆਂ ਤੋਂ ਚਾਰ ਹਫ਼ਤੇ ਵੀ ਲੰਘ ਸਕਦੇ ਆ, ਅਤੇ ਜਿਹੜੀ ਨਵੰਬਰ ਵਾਲੀ ਆ ਉਹਨੂੰ ਚਾਰ ਹਫ਼ਤਿਆਂ ਦੀ ਥਾਂ ਪੰਜ ਹਫ਼ਤੇ ਵੀ ਲੰਘ ਸਕਦੇ। ਉਹ ਆਪਣੀ ਜ਼ਮੀਨ ਦੇ ਅਨੁਸਾਰ, ਮੌਸਮ ਦੇ ਅਨੁਸਾਰ ਡਿਪੈਂਡ ਕਰਦਾ, ਕਿਉਂਕਿ ਭਾਰੀਆਂ ਜ਼ਮੀਨਾਂ ਜਿਹੜੀਆਂ ਝੋਨੇ ਵਾਲੀਆਂ ਜ਼ਮੀਨਾਂ, ਉਹਨਾਂ 'ਚ ਮੋਇਸਚਰ ਕਾਫੀ ਬਣਿਆ ਰਹਿੰਦਾ। ਜੇ ਆਪਣੇ ਮੀਂਹ ਪੈਂਦਾ ਹਰ ਇੱਕ ਸੈਂਟੀਮੀਟਰ, ਮਤਲਬ ਇੱਕ ਸੈਂਟੀਮੀਟਰ ਜੇ ਬਾਰਿਸ਼ ਹੋ ਗਈ ਤਾਂ ਤਿੰਨ ਚਾਰ ਦਿਨ ਆਪਾਂ ਫਿਰ ਪੰਜ ਦਿਨ ਤਾਈਂ ਪਛੇਤਾ ਕਰ ਦੇਣਾ। ਜੇ ਦੋ ਸੈਂਟੀਮੀਟਰ ਬਾਰਿਸ਼ ਹੋ ਗਈ ਤਾਂ ਆਪਣੇ ਦੋ ਹਫ਼ਤਾ, ਮਤਲਬ ਦਸ ਦਿਨ ਤਾਈਂ ਪਛੇਤਾ ਪਾਣੀ ਨੂੰ ਆਪਾਂ ਕਰ ਸਕਦੇ ਪਹਿਲੇ ਪਾਣੀ ਨੂੰ। ਇਸੇ ਤਰ੍ਹਾਂ ਜਿਹੜੀ ਹੈਗੀ ਹੈ ਇਹ ਜਿਹੜਾ ਆਪਾਂ ਤੁਹਾਨੂੰ ਮੈਂ ਦੱਸਿਆ ਕਿ ਅਕਤੂਬਰ ਵਾਲੀ ਕਣਕ ਨੂੰ ਤਿੰਨ ਹਫ਼ਤੇ, ਹਲਕੀ ਜ਼ਮੀਨ 'ਚ ਦੂ ਜਲਦੀ ਅਤੇ ਭਾਰੀ ਜ਼ਮੀਨ 'ਚ ਦੂ ਲੇਟ, ਜਾਂ ਝੋਨੇ ਵਾਲੀਆਂ ਖਾਸ ਤੌਰ 'ਤੇ ਜ਼ਮੀਨਾਂ ਜਿਹੜੀਆਂ ਚਾਰ ਚਾਰ ਹਫ਼ਤੇ ਕੱਢ ਜਾਂਦੀਆਂ, ਅਠਾਈ ਅਠਾਈ ਦਿਨ, ਤੀਹ ਤੀਹ ਦਿਨ, ਬੱਤੀ ਬੱਤੀ ਦਿਨ। ਕਹਿਣ ਦਾ ਮਤਲਬ ਕਿ ਆਪਾਂ ਪਾਣੀ ਦੋ ਚਾਰ ਦਿਨ ਥੋੜ੍ਹਾ ਜਿਹਾ ਪਛੇਤ 'ਚ ਕਰ ਸਕਦੇ, ਅਗੇਤਾ ਪਾਣੀ ਜੇ ਆਪਾਂ ਲਾਵਾਂਗੇ ਨਾ, ਉੱਥੇ ਆਪਣੀ ਕਣਕ ਦਬੂਗੀ। ਅਤੇ ਜਿੱਥੇ ਆਪਣੇ ਹੁਣ ਖੁਸ਼ਕੀ 'ਚ ਬਿਜਾਈ ਹੋ, ਖਾਸ ਤੌਰ 'ਤੇ ਜਿਵੇਂ ਸੁਪਰ ਸੀਡਰ ਵਗੈਰਾ ਨਾਲ ਆਪਾਂ ਬਿਜਾਈ ਕੀਤੀ ਆ, ਉੱਥੇ ਜਿਹੜੀ ਖੁਸ਼ਕੀ ਆ ਜਿਹੜੀ ਖੇਤ 'ਚ ਜ਼ਿਆਦਾ ਆ ਗਈ, ਕਈ ਥਾਵਾਂ 'ਤੇ ਕਣਕ ਆ ਜਿਹੜੀ ਅੱਧ ਪਚੱਧ ਪੁੰਗਰੀ ਹੈ, ਬਾਕੀ ਅਜੇ ਜਰਮੀਨੇਟ ਨਹੀਂ ਕਰ ਰਹੀ, ਤਾਂ ਉੱਥੇ ਫਿਰ ਤੁਹਾਨੂੰ ਪਾਣੀ ਜਲਦੀ ਲਾਉਣਾ ਪਊਗਾ। ਜਲਦੀ ਪਾਣੀ ਲੱਗੂਗਾ, ਕਿਆਰੇ ਵੱਡੇ ਆ, ਭਾਰੀ ਲੱਗੂਗਾ। ਜੇ ਭਾਰੀ ਪਾਣੀ ਲੱਗੂਗਾ ਤਾਂ ਕਣਕ ਦਬੂਗੀ। ਇਸ ਕਰਕੇ ਕਣਕ ਨੂੰ ਪਹਿਲਾਂ ਹੀ ਮਤਲਬ ਕਿਉਂਕਿ ਕਣਕ ਵੀ ਛੋਟੀ ਆ, ਉਹ 'ਤੇ ਆਪਾਂ ਨੂੰ ਕੋਈ ਜਿਹੜੀ ਸਪਰੇਅ ਆਪਾਂ ਕਰਾਂਗੇ ਨਾ ਕੋਈ ਸੂਖਮ ਤੱਤਾਂ ਵਾਲੀ, ਉਹਨੇ ਵੀ ਬਹੁਤਾ ਰਿਜ਼ਲਟ ਨਹੀਂ ਦੇਣਾ। ਪਰ ਇੱਕ ਕੋਸ਼ਿਸ਼ ਕਰ ਸਕਦੇ ਕਿ ਆਪਾਂ ਯੂਰੀਆ ਉਹਨੂੰ ਪਹਿਲਾਂ ਪਾ ਦਈਏ। ਇਸ ਕਰਕੇ ਜੇ ਤੁਸੀਂ ਯੂਰੀਆ ਥੋੜ੍ਹੀ ਬਹੁਤੀ ਪਹਿਲਾਂ ਪਾ ਸਕਦੇ ਆ ਤਾਂ ਪਾ ਪਾ ਲਓ। ਖਾਸ ਤੌਰ 'ਤੇ ਜਿੱਥੇ ਬਹੁਤ ਜ਼ਿਆਦਾ ਜ਼ਮੀਨ ਖੁਸ਼ਕ ਹੋ ਗਈ ਆ, ਤਾਂ ਉੱਥੇ ਤੁਸੀਂ ਪਾਣੀ ਜਿਹੜਾ ਹੈਗਾ ਦੋ ਹਫ਼ਤਿਆਂ ਤੱਕ ਛੱਡ ਸਕਦੇ ਆ, ਅਠਾਰਾਂ ਦਿਨ ਤੱਕ ਛੱਡ ਸਕਦੇ ਆ। ਪਰ ਇੱਦੋਂ ਅਗੇਤਾ ਪਾਣੀ ਆਪਾਂ, ਕਿਉਂਕਿ ਦੋ ਹਫ਼ਤੇ ਦਾ ਘੱਟੋ ਘੱਟ ਜਰਮੀਨੇਸ਼ਨ ਆਪਾਂ ਦੇਖਣੀ ਹੁੰਦੀ ਆ, ਉਦੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਪਾਣੀ ਲਾਉਣ ਬਾਰੇ ਫੈਸਲਾ ਕਰਨਾ। ਇਹ ਨਹੀਂ ਕਿ ਆਪਾਂ ਦਸਾਂ ਦਿਨਾਂ ਬਾਅਦ ਹੀ ਪਾਣੀ ਛੱਡ ਦਈਏ। ਦੋ ਹਫ਼ਤੇ ਜੇ ਆਪਣੇ ਲੰਘਦੇ ਜਾਂ ਢਾਈ ਹਫ਼ਤੇ ਲੰਘਦੇ ਆ, ਵੀਹ ਕੁ ਦਿਨ ਯਾਨੀ ਜੇ ਹੋ ਜਾਂਦੇ ਆ, ਤਾਂ ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਗੀ। ਫਿਰ ਆਪਾਂ ਯੂਰੀਆ ਪਾ ਕੇ ਅਤੇ ਤਿੰਨ ਹਫ਼ਤੇ ਆਪਣੇ ਹੋ ਹੀ ਗਏ ਆ। ਅਕਤੂਬਰ 'ਚ ਬੀਜੀ ਕਣਕ ਨੂੰ ਆਪਾਂ ਤਿੰਨ ਹਫ਼ਤਿਆਂ 'ਤੇ ਬੜੀ ਆਸਾਨੀ ਦੇ ਨਾਲ ਜਿਹੜਾ ਹੈਗਾ ਪਾਣੀ ਲਾ ਸਕਦੇ ਹਾਂ। ਅਤੇ ਜਿੱਥੇ ਤੁਹਾਡੀ ਕਣਕ ਆ ਜਿਹੜੀ ਉਹ ਤੁਸੀਂ ਪਹਿਲਾਂ ਪਾਣੀ ਲਾਉਣਾ, ਉੱਥੇ ਜਿਵੇਂ ਮੈਂ ਪਹਿਲਾਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ, ਸੂਖਮ ਤੱਤਾਂ ਵਾਲੀ ਸਪਰੇਅ ਮੈਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ ਇੱਕ ਕਿੱਲੋ ਨੂੰ ਡੇਢ ਸੌ ਦੋ ਸੌ ਲੀਟਰ ਪਾਣੀ ਦੇ ਵਿੱਚ, ਦੋ ਸੌ ਲੀਟਰ ਪਾਣੀ 'ਚ ਘੱਟੋ ਘੱਟ ਅੱਧਾ ਪਰਸੈਂਟ ਸੋਲਿਊਸ਼ਨ ਹੁੰਦਾ, ਨਾਲ ਕਿੱਲੋ ਡੇਢ ਕਿੱਲੋ ਯੂਰੀਆ ਪਾ ਸਕਦੇ, ਉਹਦੀ ਸਪਰੇਅ ਕਰੋ। ਅਤੇ ਜਿੱਥੇ ਤੁਹਾਡੇ ਨਦੀਨ ਮਾੜੇ ਮੋਟੇ ਬਰੀਕ ਹੈਗੇ ਆ ਜਾਂ ਕੋਈ ਥੋੜ੍ਹੀ ਬਹੁਤੀ ਛੋਟੀ ਛੋਟੀ ਜਿਹੜੀ ਪਾਲਕ ਹੈਗੀ ਆ, ਜੰਗਲੀ ਪਾਲਕ ਵਗੈਰਾ ਇੱਕ ਦੋ ਦੋ ਪੱਤੇ ਦੀ, ਤਿੰਨ ਤਿੰਨ ਪੱਤੇ ਦੀ, ਉੱਥੇ ਤੁਸੀਂ ਜਿਹੜੇ ਸਲਫੋਸਲਫਿਊਰਨ ਜਿਹੜਾ ਲੀਡਰ ਆ ਤੇਰ੍ਹਾਂ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ। ਅਤੇ ਯੂਰੀਆ ਆਪਾਂ ਸੱਤ ਕੁ ਦਿਨ ਪਹਿਲਾਂ ਪਾ ਲਈਏ, ਲੀਡਰ ਦੀ ਸਪਰੇਅ ਪੰਜ ਦਿਨ ਪਹਿਲਾਂ ਕਰ ਦਈਏ, ਅਤੇ ਮੈਗਨੀਜ਼ ਸਲਫੇਟ ਆ ਜਿਹੜੀ ਆਪਾਂ ਤਿੰਨ ਕੁ ਦਿਨ ਪਹਿਲਾਂ ਸਪਰੇਅ ਕਰਕੇ, ਚਾਰ ਦਿਨ ਪਹਿਲਾਂ ਸਪਰੇਅ ਕਰਕੇ, ਉਹ ਤੋਂ ਬਾਅਦ ਜਿਹੜਾ ਹੈਗਾ ਆਪਾਂ ਪਾਣੀ ਛੱਡ ਦਈਏ, ਹਲਕਾ ਪਾਣੀ ਲਾਈਏ। ਅਤੇ ਉਹ ਤੋਂ ਬਾਅਦ ਫਿਰ ਆਪਾਂ ਜ਼ਰੂਰਤ ਅਨੁਸਾਰ ਜਿਹੜੀਆਂ ਦੂਜੀ ਅਤੇ ਤੀਜੀ ਸਪਰੇਅ ਮੈਗਨੀਜ਼ ਸਲਫੇਟ ਦੀ, ਨਾਲ ਉਹਦੇ ਜ਼ਿੰਕ, ਕਲੀ ਦਾ ਪਾਣੀ ਉਹ ਕਰਕੇ ਅਤੇ ਬਹੁਤ ਵਧੀਆ ਫੂਟ ਜਿਹੜੀ ਕਣਕ ਦੀ ਫਸਲ ਲਊਗੀ। ਥੰਬ ਰੂਲ ਕੋਈ ਨਹੀਂ ਹੈ ਕਿ ਆਪਾਂ ਜਿਹੜਾ ਇੰਨੇ ਦਿਨਾਂ ਬਾਅਦ ਪਾਣੀ ਛੱਡਣਾ ਹੀ ਛੱਡਣਾ। ਆਪਦੀ ਜ਼ਮੀਨ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ, ਫਸਲ ਦੀ ਕੰਡੀਸ਼ਨ ਦੇ ਹਿਸਾਬ ਨਾਲ, ਤੁਹਾਡੀ ਬਿਜਾਈ ਖੁਸ਼ਕ 'ਚ ਹੋਈ ਹੈ, ਗਿੱਲੇ ਬੱਤਰ 'ਚ ਹੋਈ ਉਹਦੇ ਹਿਸਾਬ ਨਾਲ ਅਤੇ ਮੀਂਹ ਪੈਣ ਦੇ ਹਿਸਾਬ ਨਾਲ ਅਗੇਤ ਪਛੇਤ ਹੋ ਸਕਦੀ ਹੈ। ਪਰ ਆਪਾਂ ਅਕਤੂਬਰ ਵਾਲੀ ਕਣਕ ਨੂੰ ਖਾਸ ਤੌਰ 'ਤੇ ਤਿੰਨ ਕੁ ਹਫ਼ਤੇ 'ਤੇ ਜਾ ਕੇ, ਚਾਰ ਹਫ਼ਤੇ 'ਤੇ ਜਾ ਕੇ ਚੈੱਕ ਜ਼ਰੂਰ ਕਰ ਲੈਣਾ ਕਿ ਪਾਣੀ ਮੰਗਦੀ ਤਾਂ ਨਹੀਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।